ਜੀਐਸਟੀ ਦੀ ਕਲੈਕਸ਼ਨ ਜਿਹੜੀ ਆ ਉਹ ਕਿੰਨੀ ਹੋ ਰਹੀ ਆ ਟੈਕਸ ਦੀ ਕੰਪਲਾਈਂਸ ਟੈਕਸ ਦੀ ਇਨਫੋਰਸਮੈਂਟ ਕਿੰਨੀ ਹੋ ਰਹੀ ਆ ਉਹਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਸੀਗਾ ਜੀਐਸਟੀ ਜਿਹੜਾਗਾ ਉਹ 2017 ਦੇ ਅੰਦਰ ਲਾਗੂ ਹੁੰਦਾ 2017 ਤੋਂ ਲੈ ਕੇ ਹੁਣ ਤੱਕ ਜਿਹੜੀ ਟੈਕਸ ਰਜ਼ੀਮ ਦੇਸ਼ ਦੇ ਅੰਦਰ ਕੰਮ ਕਰ ਰਹੀ ਆ ਉਹ ਜੀਐਸਟੀ ਦੀ ਟੈਕਸ ਰਜ਼ੀਮ ਕੰਮ ਕਰ ਰਹੀ ਹੈ ਜਿਵੇਂ ਟੈਕਸ ਦੀ ਕਲੈਕਸ਼ਨ ਦੀ ਗੱਲ ਕਰਾਂ ਟੈਕਸ ਕੰਪਲਾਈਂਸ ਦੀ ਗੱਲ ਕਰੀਏ ਤਾਂ 2117 ਤੋਂ ਲੈ ਕੇ 2117 ਤੋਂ ਲੈ ਕੇ 222 ਤੱਕ 222 ਤੱਕ ਕਿਆਣੀ ਕਾਂਗਰਸ ਦੇ ਰਾਜ ਦੇ ਸਮੇਂ ਪੰਜਾਬ ਟੈਕਸ ਦੀ ਕਲੈਕਸ਼ਨ 63042 ਕਰੋੜ ਰੁਪਏ 63042 ਕਰੋੜ ਰੁਪਏ ਦੀ ਕਲੈਕਸ਼ਨ ਜਿਹੜੀ ਆ ਉਹ 2017-18 ਤੋਂ ਲੈ ਕੇ 2021-22 ਤੱਕ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ ਉਸ ਸਮੇਂ ਰਹੀ। ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ। ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਪੰਜਾਬ ਵਿੱਚ ਹੋਂਦ ਵਿੱਚ ਆਉਂਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇਗੇ ਔਰ ਇਹਨਾਂ ਤਿੰਨਾਂ ਸਾਲਾਂ 'ਚ ਇਹਨਾਂ ਤਿੰਨਾਂ ਸਾਲਾਂ ਦੇ ਅੰਦਰ ਜਿਹੜੀ ਟੈਕਸ ਦੀ ਕਲੈਕਸ਼ਨ ਹੋਈ ਆ ਉਹ 62733 ਕਰੋੜ ਰੁਪਏ 62733 ਕਰੋੜ ਰੁਪਏ ਯਾਨੀ ਕਿ ਲਗਭਗ ਜੇ ਮੈਂ ਗੱਲ ਕਰਾਂ ਕਾਂਗਰਸ ਦੇ 5 ਸਾਲ ਔਰ ਆਮ ਆਦਮੀ ਪਾਰਟੀ ਦੇ 3 ਸਾਲ ਬਰਾਬਰ ਨੇਗੇ ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਜਾਲੀ ਫਰਜੀ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ ਭ੍ਰਿਸ਼ਟਾਚਾਰ ਦੇ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ ਜੋ ਪੰਜਾਬ ਦਾ ਟੈਕਸ ਮਾਲੀਆ ਰਾਸਤੇ ਦੇ ਅੰਦਰ ਕਾਂਗਰਸ ਲੁੱਟ ਲੈਂਦੀ ਸੀ ਅੱਜ ਉਹ ਸਾਰਾ ਟੈਕਸ ਵਾਲੀਆ ਜਿਹੜਾ ਪੰਜਾਬ ਦੇ ਖਜ਼ਾਨੇ ਚ ਪਹੁੰਚ ਰਿਹਾ ਲੋਕ ਪੰਜਾਬ ਦੇ ਪੰਜਾਬ ਦੇ ਲੋਕ ਬੜੀ ਇਮਾਨਦਾਰੀ ਦੇ ਨਾਲ ਬੜੀ ਨੇਕ ਰੀਤੀ ਦੇ ਨਾਲ ਟੈਕਸ ਅਦਾ ਕਰਦੇ ਨੇਗੇ ਟੈਕਸ ਸਰਕਾਰ ਨੂੰ ਦਿੰਦੇ ਨੇਗੇ ਜਿਹੜੇ ਵੀ ਟੈਕਸ ਪੇਅਰ ਨੇਗੇ ਜਿਹੜੇ ਵੀ ਜੀਐਸਟੀ ਦੇ ਅੰਦਰ ਰਜਿਸਟਰਡ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜੀ ਫਰਮਾ ਬਣਾ ਕੇ ਕੁਝ ਲੋਕ ਉਹ ਟੈਕਸ ਪੇਰਨ ਦਾ ਪੈਸਾ ਜਿਹੜਾ ਉਹ ਆਪਣੀ ਹੱਡ ਭਨਵੀਂ ਕੀਮਤ ਕਮਾਈ ਕਰਕੇ ਹੱਡ ਭਨਵੀਂ ਕਮਾਈ ਕਰਕੇ ਸਰਕਾਰ ਨੂੰ ਦਿੰਦੇ ਸੀਗੇ ਉਹ ਕਾਂਗਰਸ ਦੇ ਰਾਜ ਦੇ ਵਿੱਚ ਰਾਸਤੇ ਵਿੱਚ ਲੁੱਟ ਲਿਆ ਜਾਂਦਾ ਸੀਗਾ ਇਸੇ ਗੱਲ ਕਰਕੇ ਜਦੋਂ ਅਸੀਂ ਇਮਾਨਦਾਰੀ ਨਾਲ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ ਬਹੁਤ ਸਾਰੇ ਕਾਂਗਰਸੀ ਧੜਫ ਰਹੇ ਸੀਗੇ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਧੜਫ ਰਹੇ ਸੀ ਜਿਨ੍ਹਾਂ ਦੀ ਸਾਹ ਜਿਨ੍ਹਾਂ ਦੇ ਭਾਈਵਾਲ ਉਹਨਾਂ ਲੋਕਾਂ ਦੇ ਨਾਲ ਸੀ ਜਿਹੜੇ ਰਾਸਤੇ ਵਿੱਚ ਸਾਡਾ ਖਜ਼ਾਨਾ ਲੁੱਟ ਲੈਂਦੇ ਸੀ ਇਸੇ ਗੱਲ ਕਰਕੇ ਉਹ ਲੋਕ ਤਰਫ ਦੇ ਨੇਗੇ 5 ਸਾਲਾਂ 'ਚ 63042 ਕਰੋੜ ਰੁਪਏ ਔਰ 3 ਸਾਲਾਂ 'ਚ 62733 ਕਰੋੜ ਰੁਪਏ ਤੋ ਲਗਾਤਾਰ ਜਿਹੜੀ ਜੀਐਸਟੀ ਦੀ ਕਲੈਕਸ਼ਨ ਆ ਜੇਵੇਂ ਪਿਛਲੇ ਸਾਲ ਦੀ ਗੱਲ ਕਰਾਂ 23600 42 ਕਰੋੜ ਰੁਪਇਆ ਯਾਨੀ 13 ਫੀਸਦੀ ਤੋਂ ਵੱਧ ਜਿਹੜੀ ਆ ਉਹ ਕਲੈਕਸ਼ਨ ਪੰਜਾਬ ਵਿੱਚ ਪਿਛਲੇ ਸਾਲ ਹੋਈ ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜੀ ਫਰਮਾਂ ਬਣਾ ਕੇ ਫੇਕ ਬਿਲਿੰਗ ਹੁੰਦੀ ਸੀ ਫੇਕ ਇਨਵੋਇਸ ਹੁੰਦੀ ਸੀਗੀ ਜਾਲੀ ਫਰਮਾਂ ਬਣਾ ਲੀਆਂ ਸੈਂਟਰ ਤੇ ਰਜਿਸਟਰ ਕਰਵਾ ਲਿਆ ਕੇਂਦਰ ਸਰਕਾਰ ਕੋਲੇ ਰਜਿਸਟਰ ਕਰਵਾ ਲਿਆ ਔਰ ਫਿਰ ਫੇਕ ਆਈਟੀਸੀ ਕ੍ਰੀਏਟ ਕਰਕੇ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਸਰਕਾਰ ਦਾ ਪੈਸਾ ਇਹ ਟੈਕਸ ਫੀਅਰ ਦੇ ਦੇਣੇਗੇ ਲੋਕ ਦਿੰਦੇ ਨੇ ਕਿ ਉਹ ਰਾਸਤੇ ਵਿੱਚ ਲੁੱਟੇ ਲੁੱਟ ਕੇ ਲੈ ਜਾਂਦੇ ਸੀਗੇ ਪਿਛਲੇ ਦਿਨਾਂ ਲਗਾਤਾਰ ਇਨਸਪੈਕਸ਼ਨਾਂ ਦਾ ਦੌਰ ਚੱਲ ਰਿਹਾ ਸੀਗਾ ਅਸੀਂ ਉਹਨਾਂ ਫੇਕ ਫਰਮਾਂ ਨੂੰ ਜਿਹੜੀਆਂ ਜਾਲੀ ਫਰਮਾਂ ਸੀਗੀਆਂ ਉਹਨਾਂ ਨੂੰ ਫੜਨ ਦੇ ਲਈ ਸਾਡਾ ਬੈਕਪੈਨ ਨੇ ਕੰਮ ਕੀਤਾ ਔਰ ਲਗਭਗ 195 195 195 ਫਰਮਾਂ ਜਿਹੜੀਆਂ ਉਹ ਆਇਡੈਂਟੀਫਾਈ ਕੀਤੀਆਂ ਗਈਆਂ ਪਰ ਜਿਨ੍ਹਾਂ ਦਾ ਲਗਭਗ 76 ਕਰੋੜ ਰੁਪਇਆ 76 ਕਰੋੜ ਰੁਪਇਆ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਸੀਗਾ ਜਿਹੜਾ ਉਹ ਜਾਲੀ ਕਲੇਮ ਕਰ ਰਹੀਆਂ ਸੀ ਫਰਜ਼ੀ ਤੌਰ ਤੇ ਕਲੇਮ ਕਰ ਰਹੀਆਂ ਸੀਗੀਆਂ ਉਹ ਵੀ ਬਲੌਕ ਕੀਤਾ ਗਿਆ ਕਿਉਂਕਿ ਇਹ ਸਾਰੀਆਂ ਫਰਮਾਂ ਇਹਨਾਂ ਵਿੱਚੋਂ 134 ਫਰਮਾਂ 134 ਫਰਮਾਂ ਹੋ ਸੀਗੀਆਂ ਜਿਹੜੀਆਂ ਐਡਜਸਟ ਨਹੀਂ ਕਰਦੀਆਂ ਸੀ ਯਾਨੀ ਕਿ ਬਿਲਾ ਦਾ ਦਾਨ ਪ੍ਰਦਾਨ ਇਨਵੋਇਸਸ ਦਾ ਦਾਨ ਪ੍ਰਦਾਨ ਫੇਕ ਬਿਲਿੰਗ ਕਟਲਾਂ ਦੀ ਨੂੰ ਆਪਾਂ ਕਹਿ ਦਿੰਦੇ ਹਾਂ ਜਾਲੀ ਬਿੱਲੇ ਸ਼ੂ ਕਰਨਾ ਜਾਰੀ ਸੀਗਾ ਔਰ 134 ਜਿਹੜੀਆਂ ਉਹ ਨੌਨ ਐਡਜਸਟ ਸੀ ਗਿਆ ਯਾਨੀ ਕਿ ਰਜਿਸਟਰ ਹੋ ਗਈਆਂ ਬਾਅਦ ਬੰਦ ਕਰ ਦਿੱਤੀਆਂ ਗਈਆਂ ਕਿਸੇ ਨਾ ਕਿਸੇ ਕਾਰਨ ਜਾਂ ਉਹਨਾਂ ਨੂੰ ਕੋਈ ਹੋਰ ਤਰੀਕਾ ਦੇ ਕੇ ক্লোਜ਼ ਕਰ ਲਿਆ ਗਿਆ ਪਰ ਲੇਕਿਨ ਉਹਨਾਂ ਦੇ ਨਾਂ ਦੇ ਉੱਤੇ ਬਿਲਿੰਗ ਜਿਹੜੀ ਸੀਗੀ ਉਹ ਪੰਜਾਬ 'ਚ ਹੁੰਦੀ ਰਹੀ ਇਹਨਾਂ ਵਿੱਚੋਂ 126 ਜਿਹੜੀ ਇੰਪੋਰਟੈਂਟ ਗੱਲ ਆ 126 ਫਰਮਾਵਾਂ ਨੇ ਜਿਹੜੀਆਂ ਸੈਂਟਰਲ ਜੂਰਿਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਜਿਹੜੀਆਂ ਕਿ ਕੇਂਦਰ ਸਰਕਾਰ ਦੇ ਕੋਲੇ ਰਜਿਸਟਰਡ ਸੀਗੀਆਂ ਕਿਉਂਕਿ ਇੱਕ ਤਾਂ ਸਟੇਟ ਸਰਕਾਰ ਰਜਿਸਟਰ ਕਰਦੀ ਆ ਇੱਕ ਫਰਮ ਤੁਸੀਂ ਸਟੇਟ ਸਰਕਾਰ ਕੋਲੇ ਜਾਓਗੇ ਪੰਜਾਬ ਸਰਕਾਰ ਕੋਲੇ ਜਾਓਗੇ ਤੁਹਾਡੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ ਤੁਹਾਡੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਤੁਹਾਡਾ ਕਿੱਥੇ ਕਾਰੋਬਾਰ ਰਜਿਸਟਰ ਕਰਦਾਗਾ ਤੁਸੀਂ ਕਿੱਥੇ ਤੁਹਾਡਾ ਪੈਨ ਕਾਰਡ ਦਾ ਕਿੱਥੇ ਤੁਹਾਡਾ ਵਿਲਿੰਗ ਹੁੰਦੀ ਆ ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਅਸੀਂ ਆਪਦਾ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟੇਟ ਇਸ਼ੂ ਕਰਦਾਗਾ ਪਰ ਲੇਕਿਨ ਦੂਜੇ ਪਾਸੇ ਸੈਂਟਰ ਵੱਲੋਂ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਪੋਰਟਲ ਤੇ ਜਾਂਦਾ ਉਹ ਤੁਰੰਤ ਰਜਿਸਟਰ ਕਰ ਦਿੰਦੀਆਂ ਨੇ ਗਿਆ ਸੋ ਉਹਨਾਂ ਵਿੱਚੋਂ ਲਗਭਗ ਇੱਕ ਪੂਰੀ 126 ਸੌਰੀ 126 ਫਰਮਾਂ ਜਿਹੜੀਆਂ ਉਹ ਸੈਂਟਰਲ ਜੂਰਿਕਸ਼ਨ ਦੇ ਅੰਦਰ ਰਜਿਸਟਰ ਸੀਗੀਆਂ ਇਹ ਫਰਮਾਂ ਦੇ ਅੰਦਰ ਬੋਗਸ ਬਿਲਿੰਗ ਜਿਹੜੀ ਡਿਟੈਕਟ ਕੀਤੀ ਗਈ ਬੋਗਸ ਬਿਲਿੰਗ ਉਹ ਲਗਭਗ 423 ਕਰੋੜ ਦੀ 423 ਕਰੋੜ ਦੀ ਬੋਗਸ ਬਿਲਿੰਗ ਜਿਹੜੀ ਇਹ ਬਿਲ ਜਦੋਂ ਕੱਟ ਕੀ ਕੱਟਦੀਆਂ ਸੀਗੀਆਂ A ਨੇ B ਨੂੰ ਕਟਿਆ ਬੋਗਸ ਬਿਲ ਸੀਗਾ ਉਹਦੇ ਤੇ ਆਈਟੀਸੀ ਕ੍ਰੀਏਟ ਕਰਕੇ ਉਹ ਸਟੇਟ ਦੀ ਕਿੱਟੀ ਚੋਂ ਪੈਸੇ ਕਢਵਾ ਕੇ ਲੈ ਜਾਂਦੀ ਅਸੀਂ ਕੰਮ ਕੋਈ ਵੀ ਨਹੀਂ ਕੀਤਾ ਨਾ ਕੁਝ ਵੇਚਿਆ ਨਾ ਕੁਝ ਲਿਆ ਫੇਕ ਫਰਮਾ ਰਹੀ ਕਾਰੋਬਾਰ ਦਿਖਾ ਕੇ ਕਿ ਮੈਂ ਜੀ ਇਹਦੇ ਅੰਦਰ ਆਹ ਰੌ ਮਟੀਰੀਅਲ ਜਾਰੀ ਕੀਤਾ ਸੀਗਾ ਆ 100 ਰੁਪਏ ਦਾ ਰੌ ਮਟੀਰੀਅਲ ਸੀਗਾ ਜੀ 120 ਰੁਪਏ ਦਾ ਆ ਪੈਨ ਬਣ ਗਿਆ ਜੀ ਉਹਦੇ ਚੋਂ ਮੇਰਾ ਹੁਣ ਆਈਟੀਸੀ ਦੇ ਦਿਓ ਫੇਕ ਯਾਨੀ ਕਿ ਸਾਰਾ ਕੁਝ ਫੇਕ ਕਰਕੇ ਉਹ ਅਸੀਂ 423 ਕਰੋੜ ਰੁਪਏ ਜਿਹੜਾ ਉਹ ਡਿਟੈਕਟ ਕੀਤਾਗਾ ਇਸ ਤੋਂ ਬਿਨਾਂ ਦੇਖੋ ਸਿੱਧੀ ਗੱਲ ਕਰਾਂ ਕਿ ਹੁਣ ਤੱਕ 골ਡ ਬੇਸਡ ट्रांजैक्शन ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ट्रांजैक्शन ਹੋਏ ਕੋਲ ਬੇਸ ਕੋਲੇ ਦੇ ਆਧਾਰ ਤੇ ट्रांजैक्शन ਹੋਏ ਤੇ ਹੋਰ ਕੰਮਾਂ ਦੇ ਅੰਦਰ ਅਦਰ ਜਿਹੜੀਆਂ ਬੋਗਸ ट्रांजैक्शन ਨੇਗੇ ਉਹਨਾਂ ਦੀ ਪੂਰੀ ਮੈਂ ਸਮਰੀ ਤੁਹਾਡੇ ਨਾਲ ਸ਼ੇਅਰ ਕਰ ਰਿਆਂਗਾ ਕਿ ਜਿਹੜਾ 골ਡ ਬੇਸ ਗੋਲਡ ਵੇਸਟ ਦੇ ਉੱਤੇ ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ਕੰਮ ਕਰਦੇ ਨੇ 900 ਕਰੋੜ ਰੁਪਏ ਦੀ ਜਿਹੜੀ ਆ ਬੋਗਸ ਵਿਲਿੰਗ ਕੀਤੀ ਗਈ 900 ਕਰੋੜ ਦੀ ਬੋਗਸ ਵਿਲਿੰਗ ਕੀਤੀ ਗਈ ਜਿਹਦੇ ਅੰਦਰ ਅਸੀਂ 21 ਕਰੋੜ ਰੁਪਇਆ ਲੁਧਿਆਣੇ ਦੀ ਫਰਮ ਦਾ ਉਹ ਬਲੌਕ ਕੀਤਾ 21 ਕਰੋੜ ਰੁਪਇਆ ਲੁਧਿਆਣੇ ਦੀ ਫਰਮ ਦਾ ਬਲੌਕ ਕੀਤਾ ਇਸੇ ਤਰੀਕੇ ਜਿਹੜੀਆਂ ਕੋਲ ਦੀਆਂ ਟ੍ਰਾਂਜੈਕਸ਼ਨ ਸੀਗੀਆਂ ਜਿਹੜੇ ਕੋਲੇ ਦੀਆਂ ਟ੍ਰਾਂਜੈਕਸ਼ਨ ਸੀਗੀਆਂ ਜਿਹੜਾ ਮੁਹਾਲੀ ਖਰੜ ਕੋਟਖਪੂਰਾ ਮਾਲੀ ਖਰੜਕੋਟ ਖਪੂਰਾ ਉਹ 226 ਕਰੋੜ ਰੁਪਇਆ ਇਹਨਾਂ ਦੇ ਅੰਦਰ 12 ਕਰੋੜ ਦਾ ਆਈਟੀਸੀ ਅਸੀਂ ਬਲਾਕ ਕੀਤਾ ਇਸੇ ਤਰੀਕੇ ਦੇ ਦੂਜੇ ਛੋਟੇ-ਛੋਟੇ ਹੋਰ ਬਿੱਲ ਸੀਗੇ ਉਹ 586 ਕਰੋੜ ਰੁਪਏ ਦੇ 586 ਕਰੋੜ ਦੀ ਬੋਗਸ ਬਿਲਿੰਗ ਹੋਈ ਫੇਕ ਜਿਹੜੀ ਇਨਵੌਇਸ ਦੇ ਵੈਲਿਊਜ਼ ਦੇ ਕ੍ਰੀਏਟ ਕੀਤਾ ਗਿਆ ਉਹਦੇ ਵਿੱਚੋਂ ਅਸੀਂ 105 ਕਰੋੜ ਰੁਪਏ ਦੇ ਜਿਹੜੀ ਆ ਆਈਟੀਸੀ ਬਲਾਕ ਕੀਤੀ ਇਸ ਤੋਂ ਬਿਨਾ 2 ਕਿਲੋਗ੍ਰਾਮ 2 ਕਿਲੋ ਜਿਹੜਾ ਸੋਨਾ ਦਾ 2 ਕਿਲੋ 골ਡ ਜਿਹੜਾ ਬਿਦੌਟ ਵੇਲਿੰਗ ਉਹ ਵੀ ਜਿਹੜਾ ਅਸੀਂ ਫੜਿਆ ਔਰਾਂਚੀ ਤੋਂ ਲੁਧਿਆਣਾ ਲਿਆਂਦਾ ਜਾ ਰਹਿਆ ਸੀਗਾ ਸੋ ਮੇਰਾ ਕਹਿਣ ਦਾ ਪਾਵਾ ਲਗਾਤਾਰ ਸਾਡੇ ਜਿਹੜੇ ਯੂਨਿਟ ਨੇਗੇ ਉਹ ਟੈਕਸ ਅਵੇਜਨ ਰੋਕਣ ਦੇ ਲਈ ਲੱਗੇ ਹੋਏ ਨੇਗੇ ਲੋਕ ਸਾਨੂੰ ਟੈਕਸ ਦਿੰਦੇ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜ਼ੀ ਫਰਮਾ ਬਣਾ ਕੇ ਪੰਜਾਬ ਦਾ ऐसा ਰੁੱਟਣ ਲੱਗੇ ਹੋਏ ਨੇਗੇ ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਉਸ ਸਮੇਂ ਅਸੀਂ IIT ਹైదరాబాద్ ਦੇ ਨਾਲ ਅਸੀਂ IIT ਹైదరాబాద్ ਦੇ ਨਾਲ ਇਕਰਾਰ ਕੀਤਾ ਸਮਝੌਤਾ ਕੀਤਾ ਐਗਰੀਮੈਂਟ ਕੀਤਾ ਔਰ ਉਹਦੇ ਤਹਿਤ 15 ਮੋਡਿਊਲ ਜਿਹੜੇ ਨੇਗੇ ਉਹਨਾਂ ਦੇ 15 ਮੋਡਿਊਲ ਜਿਹੜੇ ਨੇ ਉਹ ਪੰਜਾਬ 'ਚ ਕੰਮ ਕਰ ਰਹੇ ਨੇਗੇ ਔਰ 7 9 ਸਭਨ ਜਿਹੜੇ ਹੋਰ ਨਵੇਂ ਮੋਡਿਊਲ ਨੇ ਉਹ ਵੀ ਅਸੀਂ ਉਹਨਾਂ ਨੂੰ ਵੀ ਬੜੀ ਜਲਦੀ ਉਹ ਵੀ ਕਾਰਸ਼ੀਲ ਹੋ ਜਾਣਗੇ ਬੜੀ ਜਲਦੀ ਉਹ ਵੀ ਵਰਤੋਂ ਚ ਆ ਜਾਣਗੇ ਸੋ ਇਹਦੇ ਨਾਲ ਅਸੀਂ ਜਿਹੜੀ ਆ ਹੁਣ ਤੱਕ ਇਸ ਹੈਜੀਟੀ ਹైదరాబాద్ ਦੇ ਰਾਹੀਂ ਲਗਭਗ 1870 ਕਰੋੜ ਰੁਪਇਆ 1870 ਕਰੋੜ ਰੁਪਇਆ ਜਿਹੜਾ ਉਹਨਾਂ ਦਾ ਕੈਸ਼ ਦੇ ਅੰਦਰ ਰਿਕਵਰ ਕਰ ਚੁੱਕੇ ਆ ਇਸ ਤੋਂ ਬਿਨਾਂ ਬਿੱਲ ਉਹ ਇਨਾਮ ਪਾਓ ਦੇ ਅੰਦਰ ਲਗਭਗ 4880 ਖਪਤਕਾਰਾਂ ਨੇ ਕੰਜ਼ਿਊਮਰ ਨੇ ਆਪਣਾ ਇਸ ਸਕੀਮ ਦੇ ਅੰਦਰ ਅਜ਼ਮਾਇਆ ਔਰ 2 ਕਰੋੜ 99 ਲੱਖ ਰੁਪਏ ਜਿਹੜਾ ਉਹ ਸੀ ਇਨਾਮ ਵੀ ਜਿਹੜੇ ਲੋਕਾਂ ਨੂੰ ਤਕਸੀਮ ਕੀਤੇ ਇਸ ਤੋਂ ਬਿਨਾ ਮੇਰਾ ਬਿੱਲ ਐਪ ਦੇ ਉੱਤੇ ਵੀ ਮੇਰਾ ਬਿੱਲ ਐਪ ਦੇ ਉੱਤੇ ਵੀ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਨੇ ਆਪਣੇ ਬਿੱਲ ਚੈੱਕ ਕੀਤੇ ਉਹਦੇ ਰਾਹੀਂ ਵੀ ਲਗਭਗ 9 ਕਰੋੜ ਰੁਪਏ ਦਾ ਜਿਹੜਾ ਜੁਰਮਾਨਾ ਉਹ ਲਾਇਆ ਗਿਆ ਸੋ ਜਿਨ੍ਹਾਂ ਚ ਗਲਤੀਆਂ ਸੀਗੀਆਂ ਸੋ ਮੇਰਾ ਕਹਿਣ ਦਾ ਭਾਵ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਲੋਕ ਟੈਕਸ ਦਿੰਦੇ ਨੇ ਏ ਇਮਾਨਦਾਰੀ ਦੇ ਨਾਲ ਜਿਹੜਾ ਅੰਦਰ ਫਰਜੀ ਇੱਕ ਮਾਫੀਆ ਬਣਿਆ ਹੋਇਆ ਸੀਗਾ ਜਿਹੜਾ ਇੱਕ ਜਾਲੀ ਬਿਨਾ ਵਾਲਾ ਮਾਫੀਆ ਬਣਿਆ ਹੋਇਆ ਸੀਗਾ ਜਿਹਨੂੰ ਮੈਂ ਸਮਝਦਾ ਕਾਂਗਰਸ ਪਾਰਟੀ ਪ੍ਰੋਟੈਕਟ ਕਰਦੀ ਆ ਜਿਹਨੂੰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਪ੍ਰੋਟੈਕਟ ਕਰਦੀ ਆ ਜਿਹਨੂੰ ਅਕਾਲੀ ਦਲ ਪ੍ਰੋਟੈਕਟ ਕਰਦਾਗਾ ਕਿਉਂਕਿ ਉਹਨਾਂ ਦੇ ਸਮੇਂ ਟੈਕਸੀਸ਼ੀਅਨ ਦੇ ਅੰਦਰ ਵੀ ਇੱਕ ਡਿਫਰੈਂਟ ਕਿਸਮ ਦਾ ਮਾਫੀਆ ਚਲਾਇਆ ਗਿਆ ਉਹਨਾਂ ਦੇ ਅੰਦਰ ਕਿਤੇ ਸ਼ਰਾਬ ਦਾ ਮਾਫੀਆ ਚੱਲਦਾ ਸੀ ਜਾਂ ਰੇਡ ਦਾ ਮਾਫੀਆ ਚੱਲਦਾ ਸੀਗਾ ਇੱਕ ਟੈਕਸੇਸ਼ਨ ਦਾ ਮਾਫੀਆ ਵੀ ਉਹਨਾਂ ਨੇ ਚਲਾਇਆ ਸੀਗਾ ਅੱਜ ਉਹ ਆਪਣੇ ਉਹਨਾਂ ਟੈਕਸੇਸ਼ਨ ਦੇ ਮਾਫੀਆ ਨੂੰ ਪ੍ਰੋਟੈਕਟ ਕਰਨ ਦੇ ਲੱਗੇ ਹੋਏ ਨੇਗੇ ਤਾਂ ਹੀ ਕਹਿੰਦੇ ਨੇ ਕਿ ਟੈਰੋਰਿਜ਼ਮ ਆ ਗਿਆ ਭਾਈ ਤੁਸੀਂ ਜਾਲੀ ਬਿਲਾ ਨੂੰ ਪ੍ਰੋਟੈਕਟ ਕਰ ਰਹੇ ਹੋ ਫਰਜੀ ਬਿਲਾ ਨੂੰ ਪ੍ਰੋਟੈਕਟ ਕਰ ਰਹੇ ਹੋ ਤੁਸੀਂ ਟੈਕਸਪੇਅਰ ਦਾ ਲੁੱਟਣ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਅਕਾਲੀ ਦਲ ਭਾਜਪਾ ਵਾਲੇ ਜਿਹੜੇ ਨੇਗੇ ਉਹ ਲੋਕਾਂ ਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਆ ਜਿਹੜੇ ਲੁਟੇਰੇ ਨੇਗੇ ਉਹਨਾਂ ਨੂੰ ਪ੍ਰੋਟੈਕਟ ਕਰਦੇ ਨੇਗੇ ਇਸੇ ਗੱਲ ਕਰਕੇ ਰੌਲਾ ਪਾਉਂਦੇ ਨੇ ਆ ਮੈਂ ਤੁਹਾਨੂੰ ओरिजिनल ਸੀਟ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਸੀ 900 ਕਰੋੜ ਰੁਪਏ ਦੀ ਫੇਕ ਜਾਲੀ ਇਨਵੌਇਸ 골ਡ ਦੇ ਅੰਦਰ ਕੋਲੇ ਦੇ ਅੰਦਰ 226 ਅੱਧੇ ਦੇ ਦੂਜੀਆਂ ट्रांजੈਕਸ਼ਨ ਨੇ ਉਹਦੇ ਅੰਦਰ 586 ਇਹ ਜਿਸੀ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹ ਪੰਜਾਬ 'ਚ ਫੜੀਆਂ ਨੇਗੀਆਂ ਸੋਨਾ ਫਰਮਾਂ ਦੇ ਅਸੀਂ ਲਾਇਸੈਂਸ ਕੈਨਸਲ ਕਰਨ ਦੇ ਲਈ ਜਿਹੜੀਆਂ ਸੈਂਟਰ ਕੋਲੇ ਲੱਗੀਆਂ ਅਸੀਂ ਸੈਂਟਰ ਜੁਡੀਕਸ਼ਨ ਦੇ ਅੰਦਰ ਰਜਿਸਟਰ ਹੋਣਿਆ ਰਹੀਆਂ ਕੇਂਦਰ ਸਰਕਾਰ ਨੂੰ ਲਿਖਿਆਗਾ ਔਰ ਜਿਹੜੀਆਂ ਪੰਜਾਬ ਦੇ ਅੰਦਰ ਰਜਿਸਟਰਡ ਨੇਗੀਆਂ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਅਸੀਂ ਤੁਰੰਤ ਰਜਿਸਟ੍ਰੇਸ਼ਨ ਜਿਹੜੀ ਉਹਨੂੰ ਤੁਰੰਤ ਰੱਦ ਕੀਤੀ ਆ ਸੋ ਤਾਂ ਕਿ ਕੋਈ ਵੀ ਜਿਹੜਾ ਫੇਕ ਇਨਵੌਇਸ ਦੇ ਆਧਾਰ ਦੇ ਉੱਤੇ ਫੇਕ ਵਿਲਾ ਦੇ ਆਧਾਰ ਦੇ ਉੱਤੇ ਕਿਸੇ ਕਿਸਮ ਦਾ ਕਾਰੋਬਾਰ ਪੰਜਾਬ 'ਚ ਨਾ ਕਰ ਸਕੇ